ਵਿੱਚ, ਜਿੱਥੇ ਕਿ ਕਾਂਗਰਸ ਦੇ ਉਮੀਦਵਾਰ ਸ਼੍ਰੀਮਤੀ ਹਰਸ਼ਰਨ ਕੌਰ ਹੈਪੀ ਜੀ ਇਸ ਸੀਟ ਤੇ ਦੂਸਰੀ ਵਾਰ ਖੜੇ ਹੋਏ ਨੇ। ਸੋ ਆਓ ਉਹਨਾਂ ਦੇ ਨਾਲ ਗੱਲਬਾਤ ਕਰੀਏ। ਸੋ ਸਾਡੇ ਹਰਸ਼ਰਨ ਕੌਰ ਹੈਪੀ।
ਸਾਰਿਆਂ ਨੂੰ ਮੇਰੀ ਪਹਿਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਆਪਣੇ ਵਾਰਡ ਨੰਬਰ ਪੈਂਤੀ ਵੱਲੋਂ ਹਰਸ਼ਰਨ ਕੌਰ ਹੈਪੀ, ਜੋ ਕਿ ਮੇਰਾ ਪਹਿਲਾ ਵਾਰਡ ਇਕੱਤੀ ਨੰਬਰ ਸੀ, ਮੈਂ ਆਪਣੀ ਸਾਰੀ ਵਾਰਡ, ਜੋ ਕਿ ਮੇਰੀ ਆਪਣੀ ਇੱਕ ਫੈਮਿਲੀ ਹੈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਮੈਂ ਪ੍ਰਤਾਪ ਨਗਰ ਚ ਆਈ ਹਾਂ, ਮੇਰੇ ਨਾਲ ਮੇਰੇ ਸਿਰਫ ਵੋਟਰ ਹੁੰਦੇ ਆ, ਜਿਹੜੀ ਕਿ ਮੇਰੀ ਇੰਨੀ ਸਪੋਰਟ ਕਰਦੀ। ਮੇਰੀ ਟੀਮ ਇੰਨੀ ਵਧੀਆ ਟੀਮ ਹੈ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਵਾਹਿਗੁਰੂ ਜੀ ਤੇਰੀ ਜਿੱਤੇ ਸਾਡੀ ਝੋਲੀ 'ਚ ਪਾਣਗੇ। ਔਰ ਮੈਂ ਆਪਣੇ ਵਾਰਡ ਵਾਸੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਅਸੀਂ ਜਿੱਥੇ ਜਿੱਥੇ ਜਾ ਰਹੇ ਹਾਂ, ਪੂਰਾ ਸਾਨੂੰ ਉੱਥੇ ਭਰਵਾਂ ਪਿਆਰ ਮਿਲ ਰਿਹਾ ਹੈ। ਵਾਹਿਗੁਰੂ ਜੀ, ਬਸ ਮੈਂ ਬਾਬਾ ਦੀਪ ਸਿੰਘ ਜੀ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਜਿਸ ਤਰ੍ਹਾਂ ਅਸੀਂ ਇੱਥੇ ਇੱਥੇ ਆਏ ਹਾਂ, ਅਸੀਂ ਇੱਕੀ ਤਰੀਕ ਨੂੰ ਸ਼ਾਮੀ ਫੇਰ ਢੋਲ ਨਾਲ ਆਈਏ ਤੇ ਸਾਰੇ ਜਾਣੇ।
ਸੋ ਅਸੀਂ ਵੇਖ ਸਕਦੇ ਹਾਂ ਕਿ ਕਿੰਨਾ ਇਕੱਠ ਹੈ ਔਰ ਕਿੰਨੇ ਵਾਰਡ ਦੇ ਵਸਨੀਕ ਉਹਨਾਂ ਦੇ ਨਾਲ ਤੁਰੇ ਹੋਏ ਨੇ। ਤੋ ਅਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਉਹਨਾਂ ਦੀ ਸੀਟ ਪੱਕੀ ਹੈ।
ਹਰਸ਼ ਕੌਰ ਹੈਪੀ। ਵਾਰਡ ਮੇਰੀ ਫੈਮਿਲੀ।
ਹੈਪੀ ਦੀਦੀ ਜਿੰਦਾਬਾਦ।